ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ chandbhan ਦਾ ਜਿਹੜਾ ਮੁੱਦਾ ਹੈ, ਉਹ ਦਲਾਲ ਮੀਡੀਆ ਵੱਲੋਂ ਇੰਨਾ ਉਭਾਰਿਆ ਜਾ ਰਿਹਾ ਹੈ। ਛੋਟਾ ਜਿਹਾ ਮਸਲਾ ਸੀ, ਇਹ ਸਭ ਨੂੰ ਪਤਾ ਹੈ। ਧਨਾਢ ਲੋਕ ਜਿਹੜੇ ਨੇ, ਗਮਦੂਰ ਸਿੰਘ ਵਰਗੇ, ਜਿਨ੍ਹਾਂ ਦੀ ਸਰਕਾਰੇ ਦਰਬਾਰੇ ਚੱਲਦੀ ਹੈ, ਕਾਂਗਰਸ ਪਾਰਟੀ ਦਾ ਪਹਿਲਾਂ ਸਰਪੰਚ ਵੀ ਰਿਹਾ, ਸ਼ੈਲਰ ਲਾਈ ਬੈਠਾ ਹੈ, ਵੱਡੇ ਵੱਡੇ ਟੈਂਡਰ ਗੌਰਮੈਂਟ ਤੋਂ ਲੈਂਦੇ ਆ, ਤੇ ਉਹਨੇ ਧੱਕਾ ਕੀਤਾ ਸੀ। ਪੁਲਿਸ ਨੇ ਗਰੀਬ ਲੋਕਾਂ ਤੇ ਅਤਿਆਚਾਰ ਕੀਤਾ, ਕੁੱਟਮਾਰ ਕੀਤੀ, ਜੇਲ੍ਹ ਤੱਕ ਭੇਜ ਦਿੱਤਾ ਗਿਆ। ਮਜ਼ਦੂਰ ਜਥੇਬੰਦੀਆਂ ਵੱਲੋਂ ਸੰਘਰਸ਼ ਕਰਕੇ ਉਹਨਾਂ ਲੋਕਾਂ ਦੀ ਸਾਰ ਲਈ ਗਈ, ਉਹਨਾਂ ਨੂੰ ਬਾਹਰ ਕਢਾਇਆ ਗਿਆ, ਪਰਚੇ ਰੱਦ ਕਰਵਾਏ ਗਏ। ਉਹ ਜਿਹੜੇ ਗਮਦੂਰ ਸਿੰਘ ਨੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਫਾਇਰ ਕੀਤੇ ਸੀ ਆਪਣੇ ਅਸਲੇ ਦੇ ਨਾਲ, ਇਹ ਸ਼ਰੇਆਮ ਵੀਡੀਓ ਵਾਇਰਲ ਹੋਈ। ਜਦੋਂ ਪੁਲਿਸ ਨੇ ਕਾਰਵਾਈ ਕੀਤੀ, ਉੱਤੇ 307 ਦਾ ਪਰਚਾ ਪਾ ਦਿੱਤਾ, ਤਾਂ ਬਾਅਦ ਦੇ ਵਿੱਚ ਹੁਣ ਰਿਸ਼ਤੇਦਾਰ ਜਿਹੜੇ ਉਹਦੇ ਆ ਜਾਂ ਹੋਰ ਕਿਸਾਨ ਜਥੇਬੰਦੀਆਂ ਵਾਲੇ ਆਗੂ, ਮੈਂ ਦਲਾਲ ਕਹਿਣਾ ਹੁੰਦਾ, ਪਿੱਟਦੇ ਫਿਰਦੇ ਆ। ਹੁਣ ਕਹਿੰਦੇ ਜੀ ਪਰਚਾ ਰੱਦ ਕਰਵਾਇਆ ਜਾਵੇ, ਸਾਡਾ ਰਾਜੀਬੰਦਾ ਕੀਤਾ ਜਾਵੇ, ਭਾਈਚਾਰਕ ਸਾਂਝ ਨਾ ਟੁੱਟੇ। ਪਹਿਲਾਂ ਕਿਉਂ ਨਾ ਤੁਸੀਂ ਇਹ ਮੁੱਦੇ ਨੂੰ ਕੰਟਰੋਲ ਕੀਤਾ? ਮੈਂ ਤਾਂ ਇੱਕ ਬੇਨਤੀ ਕਰਨੀ ਹੈ, ਸੋਸ਼ਲ ਮੀਡੀਆ ਤੇ ਮੈਨੂੰ ਵੀ ਬਹੁਤ ਉੱਚਾ ਨੀਵਾਂ ਬੋਲਿਆ ਗਿਆ, ਪਰ ਅਸੀਂ ਤਾਂ ਇਹ ਪਰਵਾਹ ਕਰਦੇ ਨਹੀਂ ਹੁੰਦੇ। ਜੋ ਕਹਿਣਾ ਕਿਸੇ ਨੇ ਕਹੀ ਜਾਵੇ, ਜੋ ਅਸੀਂ ਕਹਿਣਾ ਉਹ ਕਹਿ ਕੇ ਹਟਾਂਗੇ। ਦਲਾਲ ਮੀਡੀਆ ਇੱਕ ਤਰਫੀ ਗੱਲ ਕਰ ਰਿਹਾ ਹੈ, ਕਹਿੰਦੇ ਜੀ ਜੱਟਾਂ ਨਾਲ ਧੱਕਾ ਹੋਇਆ, ਗਮਦੂਰ ਨਾਲ ਧੱਕਾ ਹੋਇਆ। ਮੈਂ ਇੱਕ ਬੇਨਤੀ ਕਰ ਦਿੰਦਾ, ਇਹ ਸ਼ਬਦ ਨਾ ਵਰਤੋ, ਜੱਟਾਂ ਨਾਲ ਧੱਕਾ ਨਹੀਂ ਹੋਇਆ। ਜ਼ਿਮੀਂਦਾਰ chandbhan ਦੇ ਸਾਰੇ ਨਹੀਂ ਮਾੜੇ, ਇਹ ਦੋ ਚਾਰ ਨੇ ਜਿਹੜੇ ਆਪਣੇ ਆਪ ਨੂੰ ਧਨਾਢ ਸਮਝਦੇ ਨੇ, ਜਿਨ੍ਹਾਂ ਨੇ ਐਮਐਲਏ ਅਮੋਲਕ ਸਿੰਘ ਦੀ ਸ਼ਹਿ ਤੇ ਗੁੰਡਾਗਰਦੀ ਕੀਤੀ, ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਗਿਆ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਆਪਣੇ ਅਸਲੇ ਨਾਲ ਫਾਇਰ ਕੀਤੇ ਗਏ, ਇੱਕ ਐਸਸੀ ਸਰਪੰਚ ਦੇ ਉੱਪਰ ਅਤਿਆਚਾਰ ਧੱਕਾ ਕੀਤਾ ਗਿਆ, ਉਹਦੇ ਨਾਲ ਗੁੰਡਾਗਰਦੀ ਕੀਤੀ ਗਈ, ਇਹ ਸ਼ਰੇਆਮ ਪਤਾ ਹੈ। ਹੁਣ ਦਲਾਲ ਮੀਡੀਆ ਕੀ ਕਰਦਾ? ਪਹਿਲਾਂ ਜਾਂਦਾ ਕੁਲਦੀਪ ਸਿੰਘ ਸਰਪੰਚ ਜਿਹੜੇ ਮੌਜੂਦਾ ਨੇ ਐਸਸੀ ਭਾਈਚਾਰੇ ਵਿੱਚੋਂ, ਉਹਨਾਂ ਦੇ ਘਰ ਜਾਂਦਾ। ਇਹ ਦਲਾਲ ਮੀਡੀਆ ਵਾਲੇ ਉਹਨੂੰ ਉਲਝਾਉਂਦੇ ਆ ਸਵਾਲ ਕਰ ਕਰਕੇ, ਤੁਸੀਂ ਪਹਿਲਾਂ ਕੀ ਕਿਹਾ ਸੀ, ਤੁਸੀਂ ਹੁਣ ਕੀ ਕਹਿੰਦੇ ਹੋ, ਤੁਹਾਡੇ ਬੰਦਿਆਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਤੁਸੀਂ ਪੁਲਿਸ ਨੂੰ ਗੁੰਮਰਾਹ ਕੀਤਾ, ਤੁਹਾਡੀ ਭੰਨ ਤੋੜ ਕਿੱਥੇ ਹੋਈ ਹੈ, ਤੁਸੀਂ ਉੱਥੇ ਕਿਉਂ ਗਏ ਸੀ, ਤੁਸੀਂ ਅਗਲੇ ਦੇ ਘਰੇ ਕਿਉਂ ਗਏ, ਇਹ ਸਵਾਲ ਕਰ ਕਰਕੇ ਉਲਝਾ ਰਹੇ ਨੇ। ਤੇ ਦੂਜੇ ਪਾਸੇ ਜਿਹੜੇ ਗੰਧੂਰ ਵਰਗੇ ਧਨਾਢ ਨੇ, ਮਲਕ ਭਾਗੋ, ਉਹਨਾਂ ਦੀਆਂ ਇੰਟਰਵਿਊ ਤੇ ਇੰਟਰਵਿਊ ਕਰਕੇ ਪੱਖ ਪੂਰੀ ਜਾਂਦੇ, ਯਾਨੀ ਕਿ ਇੱਕ ਤਰਫਾ ਸੋਸ਼ਲ ਮੀਡੀਆ ਜਾਂ ਦਲਾਲ ਮੀਡੀਆ ਚੱਲ ਰਿਹਾ।
ਕਿੰਨਾ ਕੁ ਮੁੱਦੇ ਨੂੰ ਭੜਕਾਓਗੇ? ਇੱਕ ਪਾਸੇ ਤੁਸੀਂ ਕਹਿੰਦੇ ਹੋ ਭਾਈਚਾਰਕ ਸਾਂਝ ਨਾ ਟੁੱਟੇ, ਦੂਜੇ ਪਾਸੇ ਤੁਸੀਂ ਦਲਾਲੀਆਂ ਲੈ ਕੇ ਇਹ ਮੁੱਦਾ ਭੜਕਾ ਰਹੇ ਹੋ। ਉਹ ਕੁੜੀ ਗਗਨਦੀਪ, ਕੀ ਇਹ ਨਾਂ ਉਹਦਾ, ਉਹ ਮੇਰੇ ਤੇ ਭੜਾਸ ਕੱਢੀ ਉਹਨੇ, ਉਹ ਟਾਈਟਲ ਵੀ ਇਹੀ ਲਿਖਿਆ ਹੋਇਆ, ਕਹਿੰਦੇ ਕੁੜੀ ਨੇ ਮੀਡੀਆ ਦਲਾਲ ਕਹਿਣ ਤੇ ਗਿਆਨੀ ਬੂਟਾ ਸਿੰਘ ਦੇ ਉੱਤੇ ਠੋਕਵੇਂ ਸਵਾਲ, ਠੋਕਵੇਂ ਜਵਾਬ, ਤੇ ਫਿਰ ਕਹਿੰਦੇ ਜੇ ਨਾ ਤੁਸੀਂ ਮਾਫੀ ਮੰਗੀ ਮੈਂ ਜਲੂਸ ਕੱਢੂੰ। ਬੀਬਾ ਕੱਢ ਜਲੂਸ, ਅਸੀਂ ਤਾਂ ਕਹਿੰਦੇ ਹਾਂ ਕਿ ਸਾਡਾ ਜਲੂਸ ਕੱਢੇ, ਪਤਾ ਤਾਂ ਲੱਗੇ ਵੀ ਸਾਡਾ ਜਲੂਸ ਤੁਸੀਂ ਕਿਉਂ ਕੱਢ ਰਹੇ ਹੋ, ਲੋਕਾਂ ਤੱਕ ਪਤਾ ਲੱਗੇ, ਲੋਕਾਂ ਤੱਕ ਆਵਾਜ਼ ਜਾਵੇ ਵੀ ਬੂਟਾ ਸਿੰਘ ਦਾ ਜਲੂਸ ਇਹ ਕਿਉਂ ਕੱਢ ਰਹੇ ਨੇ, ਬੂਟਾ ਸਿੰਘ ਨੇ ਗੁਨਾਹ ਕੀ ਕੀਤਾ, ਪਤਾ ਲੱਗੇ ਲੋਕਾਂ ਨੂੰ। ਮੈਂ ਕਹਿੰਦਾ ਜਲੂਸ ਕੱਢਣ ਦੀ ਬਜਾਏ ਤੁਸੀਂ ਹਾਈ ਕੋਰਟ ਵਿੱਚ, ਸੁਪਰੀਮ ਕੋਰਟ ਵਿੱਚ ਜਾ ਕੇ ਪਟੀਸ਼ਨ ਪਾਓ ਵੀ ਬੂਟਾ ਸਿੰਘ ਨੂੰ ਸਾਨੂੰ ਇਦਾਂ ਕਹਿੰਦਾ, ਫਿਰ ਦੱਸਾਂਗੇ ਨਾ ਵੀ ਦਲਾਲ ਮੀਡੀਆ ਦਲਾਲੀ ਕਿੱਦਾਂ ਕਰਦਾ। ਸ਼ਰੇਆਮ ਤੂੰ ਉਹ ਵੀਡੀਓ ਵਿੱਚ ਬੀਬਾ ਮੇਰਾ ਨਾਂ ਲੈ ਕੇ ਇੱਕ ਤਰਫਾ ਗੱਲ ਕਰ ਰਹੇ ਹੋ ਤੁਸੀਂ, ਔਰ ਮੇਰੀ ਉਮਰ ਦਾ ਤੁਹਾਨੂੰ ਹਿਸਾਬ ਕਿਤਾਬ ਹੋਣਾ ਚਾਹੀਦਾ, ਤੁਸੀਂ ਤੂੰ ਕਹਿ ਕੇ ਗੱਲ ਕਰ ਰਹੇ ਹੋ। ਚਲੋ ਇਹਨਾਂ ਗੱਲਾਂ ਨੂੰ ਸਾਨੂੰ ਫਰਕ ਨਹੀਂ ਪੈਂਦਾ, ਜਿਹੋ ਜਿਹੀ ਸ਼ਬਦਾਵਲੀ ਕਿਸੇ ਦੀ ਹੁੰਦੀ ਹੈ ਉਹੋ ਜਿਹੀ ਅਗਲਾ ਵਰਤ ਲੈਂਦਾ, ਮੈਨੂੰ ਕੋਈ ਮਤਲਬ ਨਹੀਂ। ਤੁਸੀਂ ਜਲੂਸ ਕੱਢਣ ਦੀ ਗੱਲ ਕਰਦੇ ਹੋ, ਕੱਢੋ ਜਲੂਸ। ਜੇ ਚਾਰ ਮੀਡੀਆ ਵਾਲੇ ਵਿੱਚ ਬੈਠਣਾ ਉੱਥੇ ਬਹਿ ਜਾਓ, ਮੈਨੂੰ ਸਵਾਲ ਕਰ ਲਓ, ਮੈਂ ਸਵਾਲ ਕਰ ਦੂੰ। ਜਲੂਸ ਕੱਢ ਕੇ ਦੇਖੋ ਤੁਸੀਂ। ਤੁਸੀਂ ਹਾਈ ਕੋਰਟ, ਸੁਪਰੀਮ ਕੋਰਟ, ਕਿਸੇ ਥਾਣੇ ਵਿੱਚ, ਕਿਸੇ ਵੱਡੇ ਪੁਲਿਸ ਦੇ ਅਫਸਰ ਕੋਲ ਜਾਓ, ਕੱਢੋ ਜਾ ਕੇ ਜਲੂਸ, ਪਤਾ ਤਾਂ ਲੱਗੇ ਲੋਕਾਂ ਨੂੰ ਵੀ ਬੂਟਾ ਸਿੰਘ ਦਾ ਜਲੂਸ ਇਹ ਕਿਉਂ ਕੱਢ ਰਹੇ ਨੇ। ਸਾਡਾ ਕਸੂਰ ਇੰਨਾ ਕੁ ਹੈ ਵੀ ਅਸੀਂ ਉਹ ਗਰੀਬ ਲੋਕਾਂ ਦੇ ਹੱਕ ਵਿੱਚ ਆਵਾਜ਼ ਉਠਾਤੀ? ਅਸੀਂ ਇੱਕ ਤਰਫਾ ਹੋ ਕੇ ਨਹੀਂ ਖੜਦੇ। ਮੈਂ ਅੱਜ ਵੀ ਕਹਿਣਾ ਸ਼ਰੇਆਮ ਕਿ ਪਿੰਡ chandbhan ਦੇ ਵਿੱਚ ਜਿਹੜਾ ਧੱਕਾ ਹੋਇਆ, ਇਹ ਦੋ ਚਾਰ ਧਨਾਢ ਲੋਕਾਂ ਨੇ ਕੀਤਾ ਹੈ। ਪੂਰਾ ਪਿੰਡ ਨਹੀਂ, ਕੋਈ ਵੀ ਬਰਾਦਰੀ, ਕੋਈ ਵੀ ਕੌਮ, ਕੋਈ ਵੀ ਮਜ਼ਹਬ, ਕੋਈ ਵੀ ਧਰਮ ਪੂਰੇ ਦਾ ਪੂਰਾ ਮਾੜਾ ਨਹੀਂ ਹੁੰਦਾ। ਕੁਝ ਬੰਦੇ ਹੁੰਦੇ ਆ, ਜਿਵੇਂ ਇਹ ਗਮਦੂਰ ਸਿੰਘ ਵਰਗੇ ਆ, ਧਨਾਢ ਹੈਗੇ ਆ, ਇਹ ਸਰਕਾਰ ਦੀ ਸ਼ਹਿ ਤੇ ਇਹ ਗੁੰਡਾਗਰਦੀ ਕੀਤੀ ਹੈ। ਜਦੋਂ ਤੁਸੀਂ ਦਲਾਲ ਮੀਡੀਆ ਦੀ ਮੈਂ ਗੱਲ ਕਰਦਾ, ਉਦੋਂ ਸ਼ਰੇਆਮ ਪਤਾ ਕਿ ਇੱਕ ਤਰਫੀ ਗੱਲ ਕੀਤੀ ਜਾਂਦੀ ਹੈ। ਬੀਬਾ ਤੂੰ ਮੈਨੂੰ ਕਹਿਨੀ ਹੈ ਕਿ ਕਮੈਂਟ ਪੜ੍ਹ ਕੇ ਦੇਖ ਲਓ, ਜਿਹੜੀ ਵੀਡੀਓ ਇੰਟਰਵਿਊ ਤੁਸੀਂ ਮੇਰੇ ਤੇ ਕੀਤੀ ਹੋਈ ਆ, ਸ਼ੋਅ ਕੀਤਾ ਪੂਰਾ, ਉਹਦੇ ਕਮੈਂਟ ਤੁਸੀਂ ਪੜ੍ਹ ਲਿਓ ਨਾ, ਤੁਹਾਨੂੰ ਲੋਕ ਕਿੱਦਾਂ ਸਨਮਾਨ ਦਿੰਦੇ ਆ। ਤੁਸੀਂ ਤਾਂ ਕਹੇ ਜੀ ਵੀਡੀਓ ਵਾਇਰਲ ਹੋਈ, ਸਿੱਧਾ ਕਹਿ ਵੀ ਮੈਂ ਗੋਲਕ ਚੋਰ ਹਾਂ, ਕਹਿ ਦਿਓ। ਅਸੀਂ ਕਦੋਂ ਮੁੱਕਰ, ਅਸੀਂ ਤਾਂ ਕਹਿੰਦੇ ਹੁਣ ਵੀ ਕੱਢਾਂਗੇ ਅਸੀਂ। ਅਸੀਂ ਤਾਂ ਹਮੇਸ਼ਾ ਲਈ ਚੋਰ ਹਾਂ, ਅਸੀਂ ਡਰਦੇ ਥੋੜ੍ਹੀ ਹਾਂ ਕਿਸੇ ਤੋਂ।
ਤੁਸੀਂ ਗੱਲ ਇੱਕ ਤਰਫੀ ਕਰ ਰਹੇ ਹੋ, ਜੇ ਨਹੀਂ ਕਰਦੇ ਤਾਂ ਦੱਸੋ। ਸ਼ਰੇਆਮ ਲੋਕਾਂ ਨੂੰ ਪਤਾ ਹੈ। ਜਿਹੜੀ ਵੀਡੀਓ ਤੁਸੀਂ ਹੁਣ ਮੇਰੇ ਖਿਲਾਫ ਪਾਈ ਹੈ, ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਇਹ ਵੀਡੀਓ 15 ਬੰਦੇ, 20 ਬੰਦੇ ਇਕੱਠੇ ਕਰਾਂਗੇ, ਉੱਥੇ ਬੈਠ ਕੇ ਸੁਣਾ ਦਿਆਂਗੇ। ਲੋਕ ਦੱਸਣਗੇ ਵੀ ਵੀਡੀਓ ਇੱਕ ਤਰਫੀ ਹੈਗੀ ਕਿ ਨਹੀਂ, ਤੁਸੀਂ ਧਨਾਢ ਲੋਕਾਂ ਦਾ ਪੱਖ ਪੂਰ ਰਹੇ ਹੋ ਕਿ ਨਹੀਂ ਪੂਰ ਰਹੇ। ਸ਼ਰੇਆਮ ਤੁਸੀਂ ਉਹ ਗਰੀਬ ਜਨਤਾ ਨੂੰ, ਗਰੀਬ ਲੋਕਾਂ ਨੂੰ ਦੋਸ਼ੀ ਠਹਿਰਾ ਰਹੇ ਹੋ। ਹੋਰ ਕੀ ਹੈ ਐਦੋਂ ਉੱਪਰ ਦਲਾਲ ਕੀ ਹੁੰਦੇ ਆ? ਦਲਾਲੀ ਹੋਰ ਕੀ ਹੁੰਦੀ, ਦੱਸੋ ਮੈਨੂੰ। ਤੁਹਾਨੂੰ ਇਦਾਂ ਲੱਗਦਾ ਵੀ ਇੱਕ ਵੀਡੀਓ ਪਾ ਕੇ ਕਹਿ ਦਾਂਗੇ ਮਾਫੀ ਮੰਗ? ਕਿਉਂ ਮੰਗੀ ਮਾਫੀ ਬਾਈ? ਕਾਹਦੇ ਲਈ ਮਾਫੀ ਮੰਗੀ? ਜਿਹੜੀ ਗੱਲ ਕਹੀ ਹੈ ਉਹ ਕਹੀ ਹੈ, ਕਵਾਂਗੇ ਵੀ। ਜਦੋਂ ਇਹ ਮਸਲਾ ਛਿੜਿਆ ਸੀ ਤੁਸੀਂ ਉਦੋਂ ਕਿੱਥੇ ਸੀ? ਉਦੋਂ ਕਿਉਂ ਸਾਹਮਣੇ ਆਏ? ਦਲਾਲ ਤਾਂ ਦਲਾਲ ਹੀ ਰਹਿਣਗੇ, ਇਹ ਸ਼ਰੇਆਮ ਪਤਾ ਲੋਕਾਂ ਨੂੰ। ਇੱਕ ਤਰਫੀ ਤੁਸੀਂ ਗੱਲ ਕਰ ਰਹੇ ਹੋ, ਸ਼ਰੇਆਮ ਪਤਾ। ਤੁਸੀਂ ਜਾਤੀਵਾਦ ਦਾ ਮੁੱਦਾ ਬਣਾ ਕੇ ਇਹ ਪੇਸ਼ ਕਰ ਦਿੱਤਾ। ਇਹ ਜਿਹੜਾ ਮੁੱਦਾ ਤੁਸੀਂ ਬਣਾਇਆ ਨਾ ਸੋਸ਼ਲ ਮੀਡੀਆ ਨੇ ਇੱਕ ਤਰਫਾ ਹੋ ਕੇ, ਇਹਦਾ ਖਮਿਆਜਾ 2027 ਦੇ ਵਿੱਚ ਸਾਨੂੰ ਭੁਗਤਣਾ ਪਊਗਾ, ਚੇਤੇ ਰੱਖਿਓ। ਮੈਂ ਬਹੁਤ ਵਾਰ ਪਹਿਲਾਂ ਬੇਨਤੀ ਕੀਤੀ ਹੈ, ਜਿਹੜੇ ਵੋਟਾਂ ਦੇ ਅੰਕੜੇ ਨੇ ਨਾ ਪਿੰਡਾਂ ਦੇ ਵਿੱਚ, ਉਹ 30-70 ਦੇ ਨੇ। ਜਿਹੜੀ ਐਸਸੀ ਵੋਟ ਤੇ ਬੀਸੀ ਵੋਟ ਹੈ ਨਾ, ਉਹ 70% ਹੈ। ਜਿਹੜੀ ਜਨਰਲ ਵੋਟ ਹੈ ਉਹ 30% ਹੈ। ਜਿਹੜੇ ਹਿਸਾਬ ਨਾਲ ਅਸੀਂ ਮੁੱਦੇ ਬਣਾ ਰਹੇ ਹਾਂ ਨਾ, ਜ਼ਿਮੀਂਦਾਰ ਬਰਾਦਰੀ ਵਿੱਚੋਂ ਕੋਈ ਸਰਪੰਚ ਨਹੀਂ ਬਣ ਸਕਦਾ ਪਿੰਡ ਦਾ, ਇਹ ਗੱਲ ਮੇਰੀ ਚੇਤੇ ਰੱਖਿਓ। ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਹੈ, ਇਹ ਮੁੱਦਿਆਂ ਨੂੰ ਠੰਡੇ ਬਸਤੇ ਵਿੱਚ ਪਾ ਲਿਆ ਕਰੋ, ਕੰਟਰੋਲ ਕਰ ਲਿਆ ਕਰੋ, ਨਹੀਂ ਇਹਦੇ ਖਮਿਆਜੇ ਸਾਨੂੰ ਭੁਗਤਣੇ ਪੈਣਗੇ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਕਿਉਂਕਿ ਤੁਸੀਂ ਮੁੱਦੇ ਹੀ ਐਡੇ ਐਡੇ ਬਣਾ ਦਿੱਤੇ। ਇਹ ਬੇਲੋੜਾ ਮੀਡੀਆ ਨੂੰ ਇਨਵੋਲਵ ਕਰ ਲਿਆ ਵਿੱਚ, ਮੀਡੀਆ ਨੇ ਵਧਾ ਚੜ੍ਹਾ ਕੇ ਗੱਲਾਂ ਬਾਤਾਂ ਕਰਤੀਆਂ, ਇੱਕ ਤਰਫਾ ਹੋ ਕੇ ਇਹ ਮੀਡੀਆ ਵਾਲੇ ਗੱਲ ਕਰ ਰਹੇ ਨੇ। ਸਾਡੇ ਲਈ ਜਿਹਨੇ ਕੁਝ ਬੋਲਣਾ ਬੋਲੋ, ਅਸੀਂ ਬੇਖੌਫ ਹੋ ਕੇ ਬੋਲਦੇ ਹਾਂ, ਸਾਨੂੰ ਕਿਸੇ ਦਾ ਡਰ ਨਹੀਂ। ਜਿੱਥੇ ਜਾਣਾ ਜਾਓ, ਕੱਢੋ ਜਲੂਸ ਜਿਹਨੇ ਕੱਢਣਾ, ਪਰ ਜਵਾਬ ਦੇਵਾਂਗੇ। ਲੋਕ ਪੁੱਛਣਗੇ ਵੀ ਜਲੂਸ ਕਿਉਂ ਕੱਢਿਆ ਜੀ, ਬੂਟਾ ਸਿੰਘ ਦੇ ਪਿੱਛੇ ਕਿਉਂ ਪਏ ਹੋ? ਲੋਕ ਪੁੱਛਣਗੇ, ਸਾਨੂੰ ਲੋੜ ਨਹੀਂ। ਇਹ ਬੇਨਤੀ ਪ੍ਰਵਾਨ ਕਰਿਓ, ਨਾ ਜਾਤੀਵਾਦ ਦਾ ਮੁੱਦਾ ਬਣਾਓ ਬੀਬਾ, ਇੱਕ ਤਰਫਾ ਹੋ ਕੇ ਨਾ ਖੜੋ। ਮੈਂ ਬਹੁਤਾ ਕਿਸੇ ਦੇ ਖਿਲਾਫ ਬੋਲਦਾ ਨਹੀਂ ਹੁੰਦਾ, ਕਿਉਂਕਿ ਚਾਹੁੰਦੇ ਹੁੰਦੇ ਆ ਤੁਹਾਡੇ ਵਰਗੇ ਵੀ ਇਹਨੂੰ ਕੰਟਰੋਵਰਸੀ ਬਣਾਈਏ, ਬੂਟਾ ਸਿੰਘ ਸਾਡੇ ਖਿਲਾਫ ਬੋਲੇ, ਸਾਡਾ ਚੈਨਲ ਵੱਡਾ ਹੋ ਜੇ। ਤੁਹਾਡਾ ਚੈਨਲ ਵੱਡਾ ਹੋਵੇ, ਤੁਹਾਨੂੰ ਮੁਬਾਰਕਬਾਦ। ਅਸੀਂ ਤਰੱਕੀ ਦੇਖ ਕੇ ਨਹੀਂ ਸੜਦੇ ਕਿਸੇ ਦੀ, ਪਰ ਜਿਹੜੀ ਗੱਲ ਕਰ ਰਹੇ ਹੋ ਨਾ, ਉਹਨੂੰ ਥੋੜ੍ਹਾ ਜਿਹਾ ਕਾਮਨ ਸੈਂਸ ਰੱਖਿਆ ਕਰੋ, ਥੋੜ੍ਹਾ ਜਿਹਾ ਸਮਝ ਲਿਆ ਕਰੋ ਵੀ ਇਹ ਮੁੱਦਾ ਕਿਹੜੇ ਬੰਨੇ ਜਾ ਰਿਹਾ, ਇਹ ਮੁੱਦੇ ਦਾ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਕੀ ਹੋਊਗਾ, ਇਹਦਾ ਖਮਿਆਜਾ ਕਿਹਨੂੰ ਭੁਗਤਣਾ ਪਊਗਾ, ਇਹ ਸੋਚ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।